ਬਾਈ ਜੀ, ਕੀ ਹਾਲ ਚਾਲ ਹੈ?
ਵਧੀਆ ਜੀ ਵਧੀਆ। ਸਤਿ ਸ਼੍ਰੀ ਅਕਾਲ ਬਾਈ ਜੀ ਤੁਹਾਨੂੰ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਤੁਹਾਨੂੰ ਵੀ ਤੇ ਤੁਹਾਡੇ ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਵੀਰਾ।
ਧੰਨਵਾਦ ਵੀਰ ਜੀ। ਹੋਰ ਠੀਕ ਠਾਕ ਹੋ?
ਕਿਰਪਾ ਬਾਈ ਜੀ ਬਾਬਾ।
ਦੀਵਾਲੀ ਵਧੀਆ ਲੰਘੀ?
ਬਹੁਤ ਵਧੀਆ, ਕਿਰਪਾ ਬਾਬੇ ਦੀ।
ਚਲੋ ਵਧੀਆ, ਪ੍ਰਮਾਤਮਾ ਦੀ ਕਿਰਪਾ ਚਾਹੀਦੀ ਹੈ।
ਹਾਂਜੀ।
ਤੇ ਆਪਾਂ ਹੁਣ ਇਹ ਤੋਂ ਸ਼ੁਰੂ ਕਰਦੇ ਹਾਂ ਬਾਈ, ਇਹਦੀ ਕੀ ਸਟੋਰੀ ਹੈ ਵੀਰੇ?
ਬਾਈ ਜੀ, ਦੋ ਹਜ਼ਾਰ ਛੇ ਮਾਡਲ ਢਿੱਲੋਂ ਸਾਹਿਬ ਟਰੈਕਟਰ ਹੈ।
ਹਾਂਜੀ।
ਪੂਰਾ ਘੈਂਟ, ਸੰਗਰੂਰ ਨੰਬਰ ਹੈ।
ਹੂੰ।
ਪਹਿਲੇ ਜਾਂ ਦੂਜੇ ਨਾਂ ਹੋ ਸਕਦਾ ਹੈ।
ਅੱਛਾ।
ਟਰੈਕਟਰ ਦਾ ਆਵਾਜ਼ ਬੂਝ ਐਡੀ ਕੁ ਪਿਆਰੀ ਹੈ ਵੀ ਦਾਣੇ ਗਿਣਦਾ ਜਿਹਨੂੰ ਕਹਿੰਦੇ, ਉਹ ਟਰੈਕਟਰ।
ਅੱਛਾ।
ਕੱਲੇ ਸਲਾਂਸਰ ਦੀ ਆਵਾਜ਼ ਆਉਂਦੀ ਹੈ ਕਿ ਪੂਰਾ ਸੋਹਣਾ ਟਰੈਕਟਰ ਹੈ।
ਹੂੰ।
ਮਾੜੀ ਮੋਟੀ ਟੱਚਿੰਗ ਇੱਥੇ ਹੈ।
ਅੱਛਾ।
ਵਿੱਚ ਨਾ ਪੇਪੜੀ ਬਣ ਜਾਂਦੀ ਹੈ।
ਹੂੰ।
ਬਾਕੀ ਸਾਰਾ ਓਰੀਜਨਲ ਟਰੈਕਟਰ ਹੈ। ਮਗਰਾੜ ਮਰੂੜ ਟਰੈਕਟਰ ਦੇ ਪਚੱਤਰ ਪੈਸੇ ਟਾਇਰ ਹੈ ਘੱਟੋ ਘੱਟ ਤੇ ਐਮਆਰਐਫ ਕੰਪਨੀ ਦੇ, ਤੇ ਮਗਰਾੜ ਮਰੂੜ ਪਿਆ, ਦੋ ਹਜ਼ਾਰ ਵੀਹ ਮਾਡਲ ਵਰਗੀ ਕੰਡੀਸ਼ਨ ਪਈ ਹੈ ਟਰੈਕਟਰ।
ਨਾਲ ਦੇ ਮਗਰਾੜ ਆ ਗਏ।
ਨਾਲ ਦੇ ਮਗਰਾੜਾ ਬਾਈ ਜੀ, ਦੋ ਹਜ਼ਾਰ ਛੇ ਮਾਡਲ ਹੈ, ਡਿਜੀਟਲ ਮੀਟਰਾਂ ਚ ਆ ਗਿਆ ਸੀ ਲਾਸਟ ਚ।
ਹੂੰ। ਅੱਛਾ। ਹਾਂ, ਅੱਛਾ।
ਪੂਰਾ ਚੰਗਾ ਟਰੈਕਟਰ ਹੈ, ਘੈਂਟ ਟਰੈਕਟਰ ਹੈ। ਹਾਂਜੀ, ਟਰੈਕਟਰ ਦਾ ਰੇਟ ਦਾ ਹੈਗਾ ਬਾਈ ਜੀ, ਆਪਾਂ ਦੋ ਲੱਖ ਤੇ ਪਚਾਸੀ ਹਜ਼ਾਰ ਰੱਖਿਆ, ਦੋ ਲੱਖ ਪੈਂਹਠ ਹਜ਼ਾਰ ਰੁਪਏ ਦਾ ਟਰੈਕਟਰ ਦੇ ਦਾਂਗੇ।
ਅੱਛਾ। ਦੋ ਪੈਂਹਠ ਦਾ ਹੋ ਜਾਊਗਾ।
ਜੀ।
ਨੰਬਰ ਇਹ ਕਿੱਥੋਂ ਆ ਗਿਆ?
ਸੰਗਰੂਰ ਨੰਬਰ ਵੀਰੇ।
ਆ ਸੌਰੀ, ਸੰਗਰੂਰ ਹਨ ਦੱਸਤਾ ਸੀਗਾ ਨਾ, ਸੰਗਰੂਰ ਨੰਬਰ ਆ ਗਿਆ ਦੋਸਤੋ।
ਸੰਗਰੂਰ, ਹਾਂਜੀ। ਆ ਟਾਪ ਲਿੰਕ ਦੀਆਂ ਕਿੱਲੀਆਂ ਵਗੈਰਾ ਨਾਲ ਜਿਵੇਂ ਆਈਆਂ ਸੀ, ਆਪਾਂ ਕੱਢੀਆਂ ਨਹੀਂ, ਉਹ ਉਵੇਂ ਜਿਵੇਂ।
ਨਹੀਂ, ਇਹ ਤਾਂ ਦੇਖੋ ਤੁਸੀਂ ਛੇ ਮਾਡਲ ਹੈ ਹਨਾ?
ਹਾਂਜੀ।
ਗੋਲੀਆਂ ਗੋਲੀਆਂ ਸਾਰਾ ਕੁਝ।
ਬਾਈ, ਜਿਵੇਂ ਨਾਲ ਆਈ ਚੀਜ਼ ਉਵੇਂ ਜਿਵੇਂ ਆ।
ਹਨਾ?
ਹਾਂਜੀ ਹਾਂਜੀ।
ਹੂੰ, ਸੋਹਣਾ ਚੰਗੇ ਸਮੇਂ ਘਰੋਂ ਟਰੈਕਟਰ ਆਇਆ ਹੋਇਆ, ਕਹਿਣ ਦਾ ਮਤਲਬ ਹਨਾ।
ਜੀ ਬਾਈ ਜੀ, ਜੀ ਹਾਂ।
ਹੂੰ।
ਹਾਂਜੀ ਹਾਂਜੀ।
ਸੰਗਰੂਰ ਨੰਬਰ ਆ ਗਿਆ।
ਹਾਂਜੀ।
ਦੋ ਤਿਰਾਸੀ ਡਿਮਾਂਡ ਹੈ ਤੇ ਬਾਕੀ ਜਿਹੜਾ ਆਪਾਂ ਨੂੰ ਰੇਟ ਆ ਬਾਈ ਨੇ ਪੈਂਹਠ ਆਪਾਂ ਨੂੰ ਦੱਸ ਹੀ ਦਿੱਤਾ ਰੇਟ ਹਨਾ।
ਹਾਂਜੀ। ਪੈਂਹਠ ਦਾ ਦੇ ਦਾਂਗੇ ਜੀ। ਹਾਂਜੀ ਹਾਂਜੀ ਹਾਂਜੀ।
ਹੂੰ।
ਪੂਰਾ ਫੁੱਲ ਚੰਗਾ ਟਰੈਕਟਰ ਆ, ਜਾ ਕੇ ਗਾਲ ਨਹੀਂ ਦਿੰਦਾ ਬੰਦਾ।
ਸਹੀ ਗੱਲ ਹੈ ਹਨਾ।
ਹਾਂਜੀ ਹਾਂਜੀ ਹਾਂਜੀ।
ਗੇਅਰ ਇੰਜਨ ਦਾ ਚੰਗਾ, ਪੂਰੀ ਤਸੱਲੀ ਆ ਗਈ।
ਪੂਰਾ ਘੈਂਟ ਜੀ, ਪੂਰਾ ਘੈਂਟ।
ਅੱਛਾ, ਤੇ ਉਸ ਤੋਂ ਅੱਗੇ ਆ ਇਹਦੀ ਕੀ ਸਟੋਰੀ ਹੈ ਪੰਜ ਸੌ ਪਚਵੰਜਾ ਦੀ?
ਦੋ ਹਜ਼ਾਰ ਗਿਆਰਾਂ ਮਾਡਲ ਹੈ ਬਾਈ ਜੀ, ਪਟਿਆਲਾ ਨੰਬਰ ਟਰੈਕਟਰ ਹੈ।
ਅੱਛਾ।
ਸੈਕੰਡ ਓਨਰ ਹੈ।
ਸੈਕੰਡ ਓਨਰ ਆ ਗਿਆ।
ਪਿਛਲੇ ਟਾਇਰ ਪਚੱਤਰ ਤੋਂ ਅੱਸੀ ਪੈਸੇ ਆ, ਅਗਲੇ ਟਾਇਰ ਪਚਾਸੀ ਪੈਸੇ ਟਾਇਰ ਨੇ ਬਾਈ।
ਅੱਛਾ, ਅਗਲੇ ਆ ਵੀ ਸੱਤ ਪੰਜਾਹ ਸੋਲਾਂ ਆ ਗਿਆ ਹਨਾ।
ਹਾਂ, ਸੱਤ ਪੰਜਾਹ ਦੇ ਸਿੱਧੀ ਗੁੱਡੀ ਵਾਲੇ ਪਾਏ ਹੋਏ ਜਿਹੜੇ ਜ਼ਿਆਦਾ ਪਾ ਰਹੇ ਆ।
ਸਿੱਧੀ ਗੁੱਡੀ ਵਾਲੇ। ਹਾਂ, ਜਵਾਕ ਜੇ ਮਨ ਉਹ ਕਰਦੇ ਨੇ, ਇਹਨਾਂ ਨੂੰ ਚਾਹੁੰਦੇ ਆ ਨਾ ਇਸ ਟਾਇਰਾਂ ਨੂੰ ਹਨਾ।
ਟਾਪ ਲਿੰਕ, ਡਰਾਈਵਰ ਜੋ ਛਤਰੀ ਸਾਰਾ ਕੁਝ ਨਾਲ ਮਿਲੂਗਾ ਵੀਰੇ।
ਹੂੰ।
ਇਹਨਾਂ ਟਰੈਕਟਰ ਧੋਤੇ ਧਾਤੇ ਨਹੀਂ, ਨੋਰੇ 'ਚ ਖੜੇ ਸੀ, ਅਸੀਂ ਉਵੇਂ ਜਿਵੇਂ ਲਏ।
ਅੱਛਾ।
ਬਾਕੀ ਘਰੇ ਖੜੇ ਟਰੈਕਟਰ ਉਹ ਆਪਾਂ ਲਾਸਟ ਤੇ ਦੱਸਾਂਗੇ ਕੱਲਾ ਕੱਲਾ ਜਿਹੜਾ ਆਪਣਾ ਟਰੈਕਟਰ ਬਾਈ ਸੁਣ ਲੈ ਜੇ ਰੇਟ ਦੱਸਦਾ ਜੇ ਕਿਸੇ ਵੀ ਭਰਾ ਨੂੰ ਚਾਹੀਦਾ ਹੋਇਆ ਤਾਂ ਆਪਾਂ ਨੰਬਰ ਵੀ ਦੇ ਦਾਂਗੇ ਆਪਦਾ ਸਾਰਾ ਕੁਝ, ਸੰਪਰਕ ਕਰ ਲੈ ਜੀ।
ਹੂੰ। ਬਿਲਕੁਲ ਬਾਈ, ਹਨਾ।
ਹਾਂਜੀ।
ਹੂੰ।
ਪੂਰਾ ਚੰਗਾ ਟਰੈਕਟਰ ਹੈ ਬਾਈ ਜੀ, ਪਾਵਰ ਸਟੀਅਰਿੰਗ ਵਾਲਾ, ਸਾਈਡ ਗੇਅਰ ਵਾਲਾ ਟਰੈਕਟਰ।
ਸਾਈਡ ਗੇਅਰ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਡਿਮਾਂਡ ਇਹਦੀ ਆ ਗਈ ਬਾਈ ਤਿੰਨ ਲੱਖ ਤੇ ਪੈਂਹਠ ਹਜ਼ਾਰ ਰੁਪਇਆ ਹਨਾ।
ਪੈਂਹਠ ਹਜ਼ਾਰ ਰੁਪਏ ਜੀ, ਹਾਂਜੀ। ਹਾਂਜੀ।
ਫਿਰ ਕਿੱਥੋਂ ਤੱਕ ਹੋ ਜੂ ਸਾਹਿਬ ਇਹ?
ਤਿੰਨ ਪੰਤਾਲੀ ਦਾ ਦੇ ਦਾਂਗੇ ਜੀ।
ਵੀਹ ਹਜ਼ਾਰ ਰੁਪਏ ਚ ਘਟਾ ਤੇ ਉਸ ਤੋਂ ਬਾਅਦ ਇੱਕ ਆ ਆ ਗਿਆ, ਇਹ ਤਾਂ ਯਾਰ ਕਹਿੰਦੇ
ਹਾਂਜੀ। farmer ਟਰੱਕ ਪੰਤਾਲੀ ਜੀ। ਹਾਂਜੀ।
ਲੋਕੀ ਜਿਹਦੇ ਕੋਲੇ ਹੈਗਾ ਹੈ, ਬਹੁਤ ਘੱਟ ਵੇਚਦੇ ਹਨ ਇਹਨੂੰ।
ਖਰਚਾ ਖੁਰਚਾ ਘੱਟ ਆ ਬਾਈ ਜੀ ਇਹਨਾਂ ਟਰੈਕਟਰਾਂ ਦਾ।
ਹੂੰ, ਹਨਾ।
ਬਹੁਤ ਵਧੀਆ, ਜਿਹਨੇ ਯਾਰ ਦਸ ਪੰਦਰਾਂ ਕਿੱਲਿਆਂ ਦੀ ਵਾਹੀ ਕਰਨੀ ਹੈ ਨਾ, ਉਹਨੂੰ ਜੇ ਕੋਈ ਵੀ ਜਿਹਨੇ ਕਿ ਸੁਪਰ ਸੀਡਰ ਨਹੀਂ ਪਾਉਣਾ, ਉਹਨਾਂ ਵਾਸਤੇ ਵਧੀਆ ਟਰੈਕਟਰ ਹੈ ਯਾਰ।
ਹੂੰ, ਬਿਲਕੁਲ।
ਨਾ ਤਾਂ ਸਕੇਵਾ ਕੇਵਾ ਆਵੇ, ਦਾਣੇ ਗਿੰਦਾ ਟਰੈਕਟਰ ਬੰਦਾ ਪੂਰਾ ਵਧੀਆ, ਗਿਆਰਾਂ ਹਲ ਪੂਰੇ ਵਧੀਆ ਖਿੱਚਦਾ ਹੈ।
ਬਿਲਕੁਲ ਬਾਈ, ਹਨਾ। ਹੂੰ ਹੂੰ। ਖਿੱਚਦਾ ਬਾਈ, ਖਿੱਚਦਾ, ਖਿੱਚਦਾ, ਹੂੰ।
ਘੱਟ ਖਰਚੇ ਵਾਲਾ ਟਰੈਕਟਰ ਹੈ, ਫਾਰਮ ਟਰੱਕ ਸੱਠ ਹੋਇਆ, ਪੰਤਾਲੀ ਹੋਇਆ, ਪੈਂਹਠ ਵੀ ਚੰਗੇ ਆ ਟਰੈਕਟਰ।
ਹੂੰ ਪੈਂਹਠ ਵੀ ਚੰਗੇ ਆ ਨਾ।
ਹਾਂਜੀ ਹਾਂਜੀ।
ਤੇ ਟਾਇਰ ਇਹਦੇ ਚਾਰੇ ਨਵੇਂ ਆ ਗਏ ਹਨਾ।
ਨਵੇਂ ਬਾਈ ਜੀ, ਹਾਂ।
ਚਾਰੇ ਟਾਇਰ ਨਵੇਂ ਆ ਗਏ।
ਤੇਰਾਂ ਛੇ ਅਠਾਈ ਵੀ ਅਜੇ ਇੱਧਰ ਦੇਖ ਲਓ ਜੀ, ਕੁਛ ਨਹੀਂ ਹੈਗਾਗਾ।
ਅੱਛਾ।
ਹਾਂ, ਇਹ ਬਾਈ ਜੀ ਨੰਬਰ ਹਰਿਆਣਾ ਹਿਸਾਰ ਦਾ ਐਚ ਆਰ ਵੀਹ ਨੰਬਰ ਹੈ।
ਸ਼ੋ ਹੁੰਦਾ ਹੈ। ਅੱਛਾ। ਹੂੰ ਅੱਛਾ।
ਫਸਟ ਓਨਰ ਟਰੈਕਟਰ ਹੈ। ਐਨਓਸੀ ਜਿੱਥੋਂ ਦੀ ਕਹੂਗਾ ਬੰਦਾ, ਸਾਡਾ ਖਰਚਾ ਹੋਊਗਾ, ਸਿਰਫ ਨਾ ਕਰਾਉਣ ਦੇ ਪੈਸੇ ਦੇ ਦੇ, ਆਪਾਂ ਨਾ ਕਰਵਾ ਕੇ ਟਰੈਕਟਰ ਦੇ ਦਾਂਗੇ।
ਹੂੰ। ਅੱਛਾ।
ਹਾਂਜੀ।
ਐਨਓਸੀ ਤੁਸੀਂ ਕਢਵਾ ਦੇਣੀ ਹੈ।
ਜੀ ਬਾਈ ਜੀ।
ਹੂੰ, ਹਿਸਾਰ ਨੰਬਰ ਆ ਗਿਆ। ਲਓ ਵੀ ਦੋਸਤੋ, ਕਿਸੇ ਵੀ ਸਟੇਟ ਦਾ ਬੰਦਾ ਹੋਵੇ, ਫਸਟ ਓਨਰ ਆ ਗਿਆ।
ਫਸਟ
ਹਰਿਆਣੇ ਦਾ ਤਾਂ ਗੱਲ ਵੱਖ ਹੈ, ਤੇ ਬਾਕੀ ਜੇ ਕੋਈ ਪੰਜਾਬ, ਰਾਜਸਥਾਨ ਜਾਂ ਅਦਰ ਸਟੇਟ ਕੋਈ ਹੋਰ ਆਉਂਦਾ, ਐਨਓਸੀ ਭਰਾ ਹੋਰੀ ਆਪਣੇ ਇਹ ਕਢਵਾ ਕੇ ਦੇਣਗੇ।
ਜੀ ਬਾਈ ਜੀ ਬਾਈ,
ਐਨਓਸੀ ਦਾ ਖਰਚਾ ਇਹਨਾਂ ਦਾ, ਬੀਮਾ ਜਿਹੜਾ ਹੋ ਗਿਆ, ਇੰਸ਼ੋਰੈਂਸ ਵਗੈਰਾ, ਉਹ ਤੁਹਾਨੂੰ ਲੈਣਾ ਪਊਗਾ, ਹਨਾ?
ਹਾਂਜੀ
ਤੇ ਬਾਕੀ ਬਈ ਤਿੰਨੇ ਟਰੈਕਟਰ ਜੇ ਆਪਾਂ ਗੇਅਰ ਇੰਜਨ ਦੀ ਗੱਲ ਕਰ ਲਈਏ, ਜਿਵੇਂ ਮਰਜ਼ੀ ਤਸੱਲੀ ਅਗਲਾ ਕਰ ਲੈਣਾ।
ਬਾਈ ਜੀ, ਫੁੱਲ ਗਾਰੰਟੀ ਦੇਵਾਂਗੇ ਜੀ। ਹਾਂ, ਬਾਕੀ ਤਾਂ ਬਾਈ ਜੀ ਗਾਰੰਟੀ ਦੇਖੋ ਪਰਮਾਤਮਾ ਨੂੰ, ਜੋ ਕੋਈ ਚੱਲਦੀ ਚੀਜ਼ ਦਾ ਨਾਂ ਗੱਡੀ ਹੈ, ਆਪਣਾ ਖੁਦ ਦਾ ਨਹੀਂ ਪਤਾ ਹੁੰਦਾ ਵੀ ਆਪਾਂ ਸ਼ਾਮ ਦੀ ਅੱਜ ਰੋਟੀ ਖਾਣੀ ਹੈ ਜਾਂ ਨਹੀਂ, ਇਹ ਤਾਂ ਪਰਮਾਤਮਾ ਦੇ ਹੱਥ ਵੱਸ ਹੈ। ਇੱਕ ਵਾਰੀ ਆਪਣਾ ਟਰੈਕਟਰ ਕੋਈ ਵੀ ਚੀਜ਼ ਵਾਹ ਕੇ ਲਿਜਾ ਸਕਦਾ ਹੈ ਜਿਵੇਂ ਮਰਜ਼ੀ। ਕਾਪੀ ਕਾਗਜ਼ਾਂ ਦੀ ਬੰਦੇ ਜਿੰਨਾ ਚਿਰ ਅਸੀਂ ਜਿਉਣੇ ਆ ਓਨਾ ਚਿਰ ਅਗਲਾ ਜਿਉਂਦਾ, ਓਨਾ ਚਿਰ ਓਨਾ ਚਿਰ ਦੀ ਗਾਰੰਟੀ ਹੋਊ।
ਹੂੰ ਇਹ ਚੀਜ਼ ਦੀ ਗਾਰੰਟੀ ਹੋਣੀ ਚਾਹੀਦੀ ਹੈ ਨਾ।
ਹਾਂਜੀ ਹਾਂ, ਸਾਰੇ ਟਰੈਕਟਰਾਂ ਤੇ ਤਕਰੀਬਨ ਆਪਣੇ ਕੋਲੇ ਜਿੰਨੇ ਟਰੈਕਟਰ ਹੈਗੇ ਆ, ਇਹਦੇ ਚ ਨੱਬੇ ਪਰਸੈਂਟ ਟਰੈਕਟਰਾਂ ਤੇ ਲੋਨ ਹੋਊਗਾ।
ਹੂੰ
ਆਪਣੇ ਕੋਲੇ ਪੰਦਰਾਂ ਸੋਲਾਂ ਟਰੈਕਟਰ ਹੈ,
ਅੱਛਾ।
ਪੰਜਾਹ ਪੰਤਾਲੀ ਐਚ ਪੀ ਤੋਂ ਲੈ ਕੇ ਪੈਂਹਠ ਐਚ ਪੀ ਤੱਕ ਆਪਣੇ ਕੋਲ ਟਰੈਕਟਰ ਖੜੇ ਆ ਜੀ।
ਹੂੰ ਹਰ ਤਰ੍ਹਾਂ ਦਾ ਉਹ ਆ ਗਿਆ ਮਟੀਰੀਅਲ ਆ ਗਿਆ, ਸੱਤਰ ਤੱਕ ਆ ਗਏ ਹਨਾ।
ਸੱਤਰ ਤੱਕ, ਹਾਂਜੀ ਸੱਤਰ ਤੱਕ, ਸੱਤਰ ਕਹਿੰਦੇ ਨੇ, ਜਿਵੇਂ ਨੌ ਸੌ ਉਣਹੱਤਰ ਹੈ, ਸੀ ਆਰ ਡੀ ਤੇਈ ਮਾਡਲ ਹੈ, ਜਮਾ ਨਵਾਂ ਟਰੈਕਟਰ ਹੈ।
ਹੂੰ ਉਹ ਚੱਲਿਆ ਵੀ ਕੁਛ ਘੰਟੇ ਹੀ ਹੋਣਾ ਨਾ,
ਹਾਂ, ਬਸ ਆਹੀ ਅੱਠ ਨੌ ਸੌ ਘੰਟਾ ਚੱਲਿਆ ਹੋਇਆ।
ਅੱਠ ਨੌ ਸੌ ਘੰਟਾ ਹਨਾ।
ਹਾਂਜੀ, ਸਾਢੇ ਨੌ ਲੱਖ ਰੁਪਏ ਦਾ ਜੇ ਕਿਸੇ ਭਰਾ ਨੂੰ ਚਾਹੀਦਾ ਹੋਵੇ, four wheel drive, P V ਤੇਰਾਂ ਸੰਗਰੂਰ ਨੰਬਰ, ਠੀਕ ਹੈ।
ਹੂੰ four wheel drive ਆ ਗਿਆ, ਸੰਗਰੂਰ ਨੰਬਰ ਹੈ ਹਨਾ।
ਨੌ ਸੌ ਤਰੇਹਠ ਹੈਗਾ ਜੇ, ਵੀਹ ਮਾਡਲ, ਕਾਪੀ ਇੱਕੀ ਦੀ ਹੈ, ਠੀਕ ਹੈ ਜੀ।
ਹੂੰ ਅੱਛਾ। ਹੂੰ
ਟਰੈਕਟਰ ਉਹ ਵੀ ਹਜ਼ਾਰ ਗਿਆਰਾਂ ਸੌ ਘੰਟੇ ਚੱਲਿਆ, ਜਮਾ ਨਵਾਂ ਟਰੈਕਟਰ ਹੈ।
ਹੂੰ
ਸਾਰੇ ਟਰੈਕਟਰਾਂ ਤੇ ਕਨੋਪੀਆਂ ਲੱਗੀਆਂ, ਸਾਰਿਆਂ ਦੇ ਉੱਤੇ ਸਿਸਟਮ, ਸਾਊਂਡ ਸਿਸਟਮ ਲੱਗਿਆ ਹੋਇਆ ਜੀ।
ਫੁੱਲ ਪਲੱਜ ਕੰਮ ਹੈ ਕਹਿਣ ਦਾ ਮਤਲਬ ਹਨਾ।
ਠੀਕ ਹੈ, ਹਾਂਜੀ ਹਾਂ।
ਹੂੰ
ਅਰਜਨ ਨੋਵੋ ਹੈ ਦੋ ਹਜ਼ਾਰ ਬਾਈ ਮਾਡਲ, ਠੀਕ ਹੈ ਜੀ, ਤੇ ਸੋਨਾਲੀਕਾ ਦੋ ਹਜ਼ਾਰ ਵੀਹ ਮਾਡਲ, ਤਿੰਨ ਸਪੀਡ ਹੈ, ਠੀਕ ਹੈ ਜੀ।
ਅੱਛਾ। ਹੂੰ
ਤਿੰਨ ਆਪਣੇ ਕੋਲੇ ਹਾਲੈਂਡ ਨੇ, ਸੱਤ ਮਾਡਲ, ਤੇਰਾਂ, ਗਿਆਰਾਂ ਮਾਡਲ ਤੇ ਤੇਰਾਂ ਮਾਡਲ, ਤਿੰਨੇ ਤਿੰਨ ਸਪੀਡ ਟਰੈਕਟਰ ਨੇ।
ਅੱਛਾ। ਹੂੰ ਬਿਲਕੁਲ, ਕਿੰਨੇ ਸੀਰੀਜ਼ ਸਪੀਡ ਆ ਗਏ।
ਹਾਂਜੀ, ਫਿਰ ਆਪਣੇ ਕੋਲੇ ਅੱਠ ਸੌ ਪਚਵੰਜਾ ਹੈਗੇ ਜੀ, ਦੋ ਹਜ਼ਾਰ ਇੱਕ ਉੱਨੀ ਸੌ ਅਠਾਨਵੇਂ ਮਾਡਲ ਹੈ, ਬਾਹਰ ਪੰਪ ਵਾਲਾ, ਦੋ ਹਜ਼ਾਰ ਸਤਾਰਾਂ ਮਾਡਲ ਹੈ, ਉੱਨੀ ਮਾਡਲ ਤੇ ਵੀਹ ਮਾਡਲ ਤੇ ਅਠਾਰਾਂ ਮਾਡਲ, ਚਾਰ ਹਾਂ ਚਾਰ ਅੱਠ ਸੌ ਪਚਵੰਜਾ ਹੈਗੇ।
ਅੱਛਾ ਅੱਛਾ। ਹੂੰ ਅੱਛਾ। ਅਠਾਰਾਂ ਮਾਡਲ, ਚਾਰ ਅੱਠ ਸੌ ਪਚਵੰਜਾ ਹੋ ਗਏ।
ਹਾਂਜੀ ਹਾਂਜੀ, ਠੀਕ ਹੈ।
ਹੂੰ
ਅੱਠ ਸੌ ਪਚਵੰਜਾ ਜਿਹੜੇ ਸਾਰੇ ਟੂ ਸਪੀਡ ਨੇ, ਤੇ ਇੱਕ ਉਹਨਾਂ ਚੋਂ ਪੰਜਾਬ ਨੰਬਰ ਤਿੰਨ ਹੈ ਜਿਹੜੇ ਅਠਾਰਾਂ, ਉੱਨੀ, ਵੀਹ, ਉਹ ਹਰਿਆਣਾ ਨੰਬਰ ਸਤਾਰਾਂ, ਅਠਾਰਾਂ, ਉੱਨੀ, ਹਾਂ ਪੰਜ ਨੇ ਅੱਠ ਸੌ ਪਚਵੰਜਾ, ਠੀਕ ਹੈ ਜੀ।
ਟੂ ਸਪੀਡ ਹੈ, ਉਹਦਾ ਐਨਓਸੀ ਮਿਲ ਜੂਗੀ, ਉਹ ਤਾਂ ਕੋਈ ਬੜੀ ਹੈ ਨਾ। ਹਾਂ
ਹੋਰ ਆਪਣੇ ਕੋਲ ਟਰੈਕਟਰ ਬਾਈ ਜੀ ਖੜੇ ਹੈਗੇ ਹੈਗੇ ਫਾਰਮ ਟਰੈਕ ਪੈਂਟ ਮਿਲ ਜੂ ਦੋ ਹਜ਼ਾਰ ਦਸ ਮਾਡਲ, ਠੀਕ ਹੈ ਜੀ।
ਅੱਛਾ। ਹੂੰ
ਤੇ ਨੋਵੋ ਹੋ ਗਿਆ, ਨੌ ਸੌ ਤਰੇਹਠ ਹੋ ਗਿਆ, ਤੇ ਇੱਕ ਹੋਰ ਕਿਹੜਾ ਰਹਿ ਗਿਆ ਯਾਰ, ਚਲੋ ਬਾਈ ਮੈਨੂੰ ਫੋਨ ਕਰ ਲਓ, ਠੀਕ ਹੈ, ਕੋਈ ਗੱਲ ਨਹੀਂ।
ਕੋਈ ਹੋਇਆ ਚਲੋ ਨਾ। ਹਾਂ, ਬਹੁਤ ਹੋ ਗਏ ਨਾ ਇੰਨੇ, ਭੁੱਲ ਵੀ ਜਾਂਦਾ ਬੰਦਾ ਨਾ।
ਹਾਂਜੀ ਹਾਂ, ਤੇ ਹਾਂ ਭੁੱਲ ਜਾਂਦੇ ਆ ਬਾਈ, ਟਰੈਕਟਰ ਤਿਆਰ ਹੋਈ ਜਾਂਦੇ।
ਹੂੰ ਤੇ ਬਈ ਇਹ ਤਾਂ ਇੱਕ ਤੁਸੀਂ ਆਪਾਂ ਉੱਥੇ ਗੱਲਾਂ ਕਰੀ ਜਾਂਦੇ ਬੈਠੇ ਵੀ ਕਿਰਾਏ ਕਰੂਏ ਵਾਲਾ ਸਿਸਟਮ ਟਰੈਕਟਰ ਉਹ।
ਬਾਈ ਜੀ ਟਰੈਕਟਰ ਜੇ ਕਿਸੇ ਕਿਸਾਨ ਭਰਾ ਨੇ ਵਿੱਚ ਕਟਾਉਣਾ ਹੋਵੇ ਆਪਦਾ ਪੁਰਾਣਾ ਟਰੈਕਟਰ, ਉਹ ਵੀ ਕੱਟਾਂਗੇ ਜਿਹੜਾ ਵਾਜਬ ਮੁੱਲ ਤੇ, ਅਗਲੇ ਨੂੰ ਰੇਟ ਲਾ ਦਾਂਗੇ, ਇੱਕ ਹਫਤਾ ਅਗਲਾ ਰੱਖੇ, ਜੇ ਵੱਧ ਵਿਕਦਾ ਚੀਜ਼ ਵੇਚ ਦੇ, ਉਹਦੇ ਵਿੱਚ ਅਸੀਂ ਜਿਹੜਾ ਮੁੱਲ ਲਾਤਾ ਉਸ ਚੀਜ਼ ਤੇ ਹਫਤੇ ਬਾਅਦ ਸਾਡੇ ਕੋਲ ਛੱਡ ਜੇ ਟਰੈਕਟਰ ਨਵਾਂ ਲੈ ਜੇ।
ਹੂੰ ਦੇ ਦੇ ਬਿਲਕੁਲ।
ਜੇ ਕਿਸੇ ਕਿਸਾਨ ਭਰਾ ਨੇ ਲੋਨ ਕਰਾਉਣਾ ਹੋਵੇ, ਆਪਾਂ ਬਾਈ ਜੀ ਕਹਿਣ ਨੂੰ ਸੱਤਰ ਪੈਸੇ ਕਹਾ ਲਓ, ਅੱਸੀ ਪੈਸੇ ਕਹਾ ਲਓ, ਤੁਹਾਡੇ ਪਿੱਛੇ ਖੜਾ ਬਾਈ ਬੈਂਕ ਵਾਲਾ, ਠੀਕ ਹੈ ਜੀ, ਇੱਕ ਰੁਪਿਆ ਵਿਆਜ ਪਊਗਾ, ਲੋਨ ਕਰਾ ਕੇ ਦੇ ਦਾਂਗੇ ਜਿਹੜਾ ਮਰਜ਼ੀ ਟਰੈਕਟਰ ਕਹੋਗੇ ਜੀ, ਠੀਕ ਹੈ ਜੀ।
ਹੂੰ ਅੱਛਾ। ਹੂੰ ਕੋਈ ਮਰਜ਼ੀ ਲੈ। ਹੂੰ
ਇਹ ਕਿਸਾਨ ਭਰਾਵਾਂ ਵਾਸਤੇ ਕੋਈ ਠੱਗੀ ਡੋਰੀ ਵਾਲਾ ਕੰਮ ਨਹੀਂ, ਕੁਛ ਨਹੀਂ, ਕਾਪੀ ਕਾਗਜ਼ਾਂ ਦੀ ਫੁੱਲ ਗਾਰੰਟੀ ਹੋਊਗੀ। ਚੀਜ਼ ਬਾਈ ਜੀ ਜਿੰਨਾ ਚਿਰ ਸਾਡੇ ਕੋਲੇ ਬਾਹ ਕੇ ਬੇਸ਼ੱਕ ਅਗਲਾ ਫੁੱਲ ਗਰਮ ਕਰ ਲੇ ਅਖਬਾਰ ਪਾ ਕੇ, ਉਸ ਚੀਜ਼ ਦੀ ਜ਼ਿੰਮੇਵਾਰੀ ਹੋਊ।
ਬਿਲਕੁਲ। ਹੂੰ ਉਹ ਤਾਂ ਇੱਕ ਵਾਰ ਆਪਦੀ ਹਾਲਤ ਤਸੱਲੀ ਕਰ ਲੈਣਾ।
ਸਾਰਾ ਸਮਾਨ ਟਰੈਕਟਰਾਂ ਦੇ ਨਾਲ ਮਿਲੂਗਾ, ਸਿਰਫ ਟੂਲ ਕਿੱਟ ਤੋਂ ਬਿਨਾ।
ਹੂੰ ਹੂੰ ਟੂਲ ਕਿੱਟ ਤੋਂ ਬਿਨਾਂ।
ਡੰਡਾ, ਫੱਟੀ, ਛਤਰੀ ਜੋ ਨਾਲ ਆਉਂਦਾ ਸਭ ਕੁਝ ਨਾਲ।
ਬਿਲਕੁਲ, ਹੈ ਨਾ।
ਹਾਂਜੀ।
ਤੇ ਬਾਈ ਜੀ, ਅਖੀਰ ਤੇ ਆਪਣਾ ਨੰਬਰ ਫਿਰ, ਫੋਨ ਨੰਬਰ।
ਬਾਈ ਜੀ, ਆਪਣਾ ਫੋਨ ਨੰਬਰ ਹੈ ਚੁਰਾਨਵੇਂ ਛੇ ਤਿਰਵੰਜਾ ਬਾਹਠ ਹਜ਼ਾਰ। ਜੇ ਕੋਈ ਟਰੈਕਟਰ ਲੋਨ ਕਰਾਉਣਾ ਤਾਂ ਵੀ ਇਸ ਨੰਬਰ ਤੇ। ਆਪਣਾ ਭਵਾਨ ਟਰੈਕਟਰ ਦੇ ਨਾਂ ਤੇ ਪੇਜ ਚੱਲਦਾ ਫੇਸਬੁੱਕ, YouTube ਤੇ ਇੰਸਟਾਗ੍ਰਾਮ ਤੇ।
ਬਿਲਕੁਲ, ਹਾਂ ਹਾਂ,
ਐਡਰੈਸ ਸੁਣ ਲਓ ਜੀ, ਪਿੰਡ ਹੈਗਾ ਆਪਣਾ ਕੋਟਸ਼ਮੀਰ, ਬਠਿੰਡੇ ਤੋਂ ਬਾਈ ਜੀ ਨੌਂ ਕਿਲੋਮੀਟਰ ਮੇਨ ਰੋਡ ਤੇ, ਬਠਿੰਡੇ ਕੋਟਸ਼ਮੀਰ ਤੋਂ ਜਿਹੜਾ ਬਠਿੰਡਾ ਰੋਡ ਤੇ ਨੌਰਾ ਹੈਗਾ ਆਪਣਾ ਘੁਮਾਣ ਟਰੈਕਟਰ ਦੇ ਨਾਲ ਮੇਨ ਰੋਡ ਦੇ ਉੱਤੇ।
ਉਹ ਵੱਡੀ ਰੋਡ ਦੇ ਉੱਤੇ ਹੀ ਹੈ ਮੈਨੂੰ ਲੱਗਦਾ, ਹਨਾ, ਮੇਨ ਰੋਡ ਦੇ ਉੱਤੇ ਹੈ ਨਾ,
ਬਠਿੰਡੇ ਤੋਂ ਨੌਂ ਕਿਲੋਮੀਟਰ ਹੈ, ਤਲਵੰਡੀ ਸਾਬੋ ਤੋਂ ਪੰਦਰਾਂ ਹੈ ਤੇ ਮੌੜ ਮੰਡੀ ਤੋਂ ਵੀਹ ਕਿਲੋਮੀਟਰ ਮੇਨ ਰੋਡ ਦੇ ਉੱਤੇ, ਉੱਥੇ ਟਰੈਕਟਰ ਹੁੰਦਾ ਜੀ।
ਵੀਹ ਕਿਲੋਮੀਟਰ। ਲਓ ਵੀ, ਭਰਾ ਦਾ ਆਪਣੇ ਦਾ ਐਡਰੈਸ ਵੀ ਆ ਗਿਆ ਤੇ ਬਾਕੀ ਜਿੰਨੀਆਂ ਸੁਵਿਧਾ ਹੈਗੀਆਂ, ਸਾਰੀਆਂ ਸੁਵਿਧਾਵਾਂ ਤੁਹਾਨੂੰ ਇੱਕ ਨੌਰੇ ਚ ਲਾ ਲਓ ਜਾਂ ਇੱਕ ਗਡਾਊਨ ਚ ਜਾਂ ਇੱਕ ਆਫਿਸ ਲਾ ਲਓ, ਉੱਥੇ ਮਿਲ ਜਾਣਗੀਆਂ, ਹਨਾ।
ਹਾਂਜੀ,
ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ ਫਾਲੋ ਤੇ ਬਾਈ ਧੰਨਵਾਦ।
ਬਹੁਤ ਬਹੁਤ ਮਿਹਰਬਾਨੀ ਬਾਈ ਜੀ, ਸਾਰੇ ਦਰਸ਼ਕਾਂ ਦਾ ਧੰਨਵਾਦ।